3 ਸਾਲ ਪਹਿਲੇ 라ਵਲਪਿੰਡੀ ਪਾਕਿਸਤਾਨ ਦਾ ਇੱਕ ਮੌਲਵੀ ਮੈਨੂੰ ਇੰਗਲੈਂਡ ਵਿੱਚ ਮਿਲਿਆ ਉਹਦੇ ਪਿਛਲੇ ਕੋਈ ਸੰਸਕਾਰ ਆਉਣਗੇ ਗੁਰਨਾਮਿਕ ਦੀ ਬਾਣੀ ਪੜਦਾ ਰਿਹਾ ਹੁਣ ਮੈਨੂੰ ਕਹਿਣ ਲੱਗਾ ਤੁਹਾਡੀਆਂ ਕਿਸ ਤਰ੍ਹਾਂ ਮੈਨੂੰ ਸਿੰਧੀ ਸੈਦਾਰੀ ਜਿਹੜੇ ਸਿੰਧ ਵਿੱਚ ਰਹਿੰਦੇ ਨੇ ਉਹਨਾਂ ਤੋਂ ਮਿਲੀਆਂ ਸਨ ਭਾਈ ਛੋਟਾ ਮੁਲਾਕਾਤ ਹੋ ਗਈ ਹੈ ਮੈਂ ਛਡੇ ਨਾਲ ਰਹਿ ਸਕਦਾ ਮੈਂ ਸੁਣਨਾ ਚਾਹਨਾ ਕਰਦਾ ਮੈਂ ਕਿ ਠੀਕ ਹੈ ਰਹਿ ਸਕਦਾ ਕੋਈ ਗੱਲ ਨਹੀਂ ਇੱਤੈ ਲਾ ਦਾ ਪਰ ਮੈਂ ਆਪਣੀ ਉਪਜੀਵਕਾ ਦਾ ਕਿਸ سلسلہ ਕਰਾਂਗਾ ਮੈਂ ਕਿਸੇ ਹੋਟਲ ਤੋਂ ਖਾ ਲਿਆ ਕਰਾਂਗਾ ਕਿਉਂਕਿ ਨਹੀਂ ਗੁਰਦੁਆਰਿਆਂ ਚ ਲੰਗਰ ਚੱਲਦਾ ਹੈ ਸਭ ਜਗ੍ਹਾ ਤੇ ਮੈਂ ਘਰ-ਦਰ ਵੀ ਜਾਂਦਾ ਕਹਿੰਦਾ ਨਹੀਂ ਲੋਕ ਹੀ ਇਤਰਾਜ਼ ਕਰਨਗੇ ਮੈਥੇ ਸੁਣਿਆ ਸਿੱਖ ਤੇ ਹਿੰਦੂ ਮੁਸਲਮਾਨ ਨੂੰ ਨਹੀਂ ਬਿਠਾਉਂਦੇ ਪੰਗਰ ਦੇ ਚ ਔਰ ਪਾਂਡਿਆ ਚ ਵੀ ਨਹੀਂ ਖਿਲਾਉਂਦੇ ਕਹਾਣੀਆਂ ਸੁਣ ਰੱਖੇ ਹੋਣਗੇ ਮੈਂ ਕਿਤੋਂ ਚਿੰਤਾ ਹੀ ਨਾ ਕਰ ਸਾਰੇ ਰਾਗੇ ਸਿੰਘ ਵੀ ਮੇਰੇ ਨਾਲ ਸਨ ਉਹ ਮੁਸਲਮਾਨ ਵੀ ਨਾਲ ਕਥਾ ਸੁਣਦਾ ਸੀ ਰੋਂਦੇ ਆਇਆ ਬੈਰਾਗੀ ਜਿਹਾ ਬੰਦਾ ਸੀ ਰੋਜ਼ ਵਜ਼ੂ ਕਰਦਾ ਸੀ ਇਸ਼ਨਾਨ ਨਹੀਂ ਕਰਦਾ ਸੀ ਮੈਂ ਕਿਹਾ ਇਸ਼ਨਾਨ ਨਾਲ ਜਿਹੜੀ ਤਾਜ਼ਗੀ ਆਉਂਦੀ ਹੈ ਕੋਈ ਇੱਕ ਦਫਾ ਕਰਕੇ ਤੇ ਦੇਖ ਤੇ ਇਸ਼ਨਾਨ ਕਰਕੇ ਜਦ ਤੋਂ بیٹھے گا بندگی چنان تین تازگی دے گی سپورتی دے گی کر اسنان سمر پرب اپنا منتھن بھ اروگا کہنے لگے اس طرح آخیا گرو گرن صاحب نے میں اس طرح آخری مسلمان سے کہنے لگا پھر سی کہ یہ جا میں یہ پہننے کے کپڑے نے میں کہ کوئی گل نہیں میں گل سمجھ گیا میں کہ میں تھانوں دو کچہرے دے دینا کولیا بھی دے دینا کر لیا کرو اشنان کر لیا کر ਕਚਹਿਰਾ ਪਹਿਨ ਕੇ ਨਾ ਮੇਰੇ ਨਾਲ ਦੇ ਰਾਗੀ ਸਿੰਘਾਂ ਨੂੰ ਕਹਿ ਲੱਗਿਆ ਅੱਤ ਸਿੱਖ ਤੇ ਬਣ ਗਿਆ ਮੈਂ ਕਚਹਿਰਾ ਪਹਿਨ ਕੇ ਕਹਿ ਲੱਗਿਆ ਸ਼ਨਾਣ ਕਰਨ ਦਾ ਬੜਾ ਸਵਾਦ ਆਇਆ ਅੱਜ ਮੈਨੂੰ ਨਮਾਜ਼ ਪੜਨ ਦਾ ਵੀ ਰਸ ਆਇਆ ਹੈ ਸਰੀਰ ਵਿੱਚ ਸ਼ੁਕਰਤੀ ਰਹੀ ਹੈ ਕਾਜ਼ਗੀ ਰਹੀ ਹੈ ਪਰ ਬਾਬੇ ਫਰੀਦ ਜੈਸਾ ਸੰਤ ਵੀ ਕਹਿੰਦਾ ਉਹ ਜੋ ਇਸਨਾਣ ਦੀ ਗੱਲ ਨਹੀਂ ਕਰਦਾ ਉਠ ਫਰੀਦਾ ਉਜੋਸਾ ਸੁਬਾਹ ਨਮਾਜ਼ ਗੁਜ਼ਾਰ ਜੋ ਸਰ ਸਾਈਂ ਨਾਮੇ ਰੇ ਸੋ ਸਿਰ ਕੱਪ ਉਤਾਰ ਸਾਰਾ ਤਮਾਮ ਇਸਲਾਮੀ ਸ਼ਰਾਇਤ ਇਸਲਾਮੀ ਤਰਕੀਬ ਨੂੰ ਸਾਹਮਣੇ ਰੱਖ ਦੇ ਸਤਿਗੁਰ ਕਹਿੰਦੇ ਨੇ ਵਜ਼ੂ ਕਰ ਕਰਕੇ ਪੰਜ ਇਸ਼ਨਾਨਾ ਕਰ ਕਰਕੇ ਜੇ ਤੂੰ ਆਪਣਾ ਮਨ ਨਿਰਮਲ ਕਰ ਲਿਆ ਫਰੀਦ ਤੂੰ ਵੀ ਕਬੂਲ ਹੈ ਠੀਕ ਕੋਈ ਗੱਲ ਇਤਨੀ ਸਮਦ੍ਰਿਸ਼ਟੀ ਇਤਨਾ ਵੱਡਾ ਜਿਗਰਾ ਫਰੀਦ ਦੀ ਬਾਣੀ ਵੀ ਅਸੀਂ ਪੜਾਂਗੇ ਤੇ ਸੁਣਾਵਾਂਗੇ ਸਹੀ ਪਰ ਫਰੀਦ ਦੀ ਕੌਮ ਦੇ ਚ ਮੁਸਲਮਾਨ ਅਗਰ ਤੁਹਾਨੂੰ ਕੋਈ ਕੀਰਤਨ ਸੁਣਾਵੇ ਸਨ 47 ਤਗਰਬਾਦੀ ਕੀਰਤਨ ਕਰਦੇ ਰਹੇ ਇਹਨਾਂ ਚ ਅਸੀਂ ਕਿਸੇ ਦੀ ਮੁਸਲਮਾਨ ਸਨ ਸਿੱਖ ਨਹੀਂ ਸਜੇ ਸਨ ਇਹਨਾਂ ਦੇ ਨਾਮ ਵੀ ਇਸਲਾਮੀ ਸਨ ਜਿਵੇਂ ਸਭ ਤੋਂ ਵੱਡਾ ਰਾਗੀ ਜਦ ਕੀਰਤਨ ਇੱਥੇ ਕਰਦਾ ਸੀ ਪ੍ਰਕਰਮਾ ਵੀ ਪਰ ਜਾਂਦੀ ਸੀ ਚਾਂਦ ਅਫਜ਼ਾਲ ਪਾਈ ਜਾਂ ਜਿਸ ਨੇ ਪਰਮਾਣਾ ਦੇ ਕੀਰਤਨ ਨੂੰ ਜਨਮ ਦਿੱਤਾ ਇਸ ਤੋਂ ਪਹਿਲੇ ਪਰਮਾਣਾ ਦਾ ਕੀਰਤਨ ਨਹੀਂ ਸੀ ਹੇ ਧੁਮਾਧਾਰ ਜੋ ਪ੍ਰਮਾਨ ਦੇ ਦਿੱਤੇ ਜਾਂ ਮੈਂ ਇੱਕ ਪੰਕਤੀ ਦੇ ਉੱਤੇ ਹੁਣੇ ਵੀ ਤੁਸੀਂ ਸਰਵਨ ਕਰ ਰਹੇ ਹੋ ਸੀ ਇੱਕ ਪ੍ਰਮਾਣਾਂ ਦਾ ਕੀਰਤਨ ਇਸ ਦਾ ਜਨਮਦਾਤਾ ਕਾਈਚੰਦ ਕਿਸ ਤੋਂ ਪਹਿਲੇ ਨਹੀਂ ਸੀ ਉਹਦਾ ਕੀਰਤਨ ਕਥਾ ਸੀ ਉਹਦੀ ਕਥਾ ਕੀਰਤਨ ਸੀ ਕਿਉਂਕਿ ਇੱਕ ਪੰਕਤੀ ਤੇ ਇੱਕ ਸ਼ਬਦ ਦੇ ਉੱਤੇ ਐਸੇ ਪ੍ਰਮਾਨ ਧੁਕਨੇ ਹੋ ਜਾਂਦਾ ਸੀ ਸ਼ਬਦ ਖੁੱਲ ਜਾਂਦਾ ਸੀ ਸ਼ਬਦ ਦਾ ਅਗਲੇ ਨੂੰ बोਧ ਹੋ ਜਾਂਦਾ ਸੀ ਸ਼ਬਦ ਦਾ बोਧ ਕਰਾ ਦਿੰਦਾ ਸੀ ਇਤਨਾ ਗਹਿਰਾ ਉਹ ਗਾਇਨ ਕਰਨ ਵਾਲਾ ਦੇਸ਼ ਦੀ ਵੰਡ ਹੋਈ ਦੇਸ਼ ਦੇ ਇੱਕ ਭਾਗ ਦਾ ਨਾਮ ਪਾਕਿਸਤਾਨ ਬਣਿਆ ਉਹਨੇ ਪਾਕਿਸਤਾਨ ਨੂੰ ਚੁਣਿਆ ਪਾਕਿਸਤਾਨ ਚਲਾ ਗਿਆ ਇੱਥੇ ਨਹੀਂ ਰਿਹਾ ਮੁਸਲਮਾਨ ਨੇ ਫਿਰ ਕਰਨ ਕਰ ਦੇਸਾ ਇਹ ਗਲ ਵਖਰੀਏ ਜਿਵੇਂ ਕ੍ਰਾਚੀ ਪਹੁੰਚਿਆ ਤੇ ਮੁਸਲਮਾਨ ਨੇ ਇੱਕ ਮੁਸਲਮਾਨ ਨੇ ਛੋਰਾ ਮਾਰ ਕੇ ਉਸਨੂੰ ਮਾਰ ਦਿੱਤਾ ਤੋ ਕਾਫਰਾਂ ਦੀ ਬਾਣੀ ਪੜਗਾ ਰਹੇ ਇੱਥੇ ਕਿਹਾ ਆਇਆ ਉਥੇ ਹੀ ਰਿਹਾ ਥੋੜੇ ਦਿਨਾਂ ਬਾਅਦ ਵੀ ਮਾਰ ਦਿੱਤਾ ਗਿਆ ਇੱਥੇ ਸਿੱਖ ਸਿਰਾਂ ਤੇ ਬਿਠਾਉਂਦੇ ਸਨ ਲੇਕਿਨ ਸਹਜੇ ਸਹਜੇ ਅਸੀਂ ਇਹ ਬਰਦਾਸ਼ਤ ਕਰਦੇ ਸੀ ਲਾਲਾ ਛਬੀਲ ਰਾਸ ਫਰੰਟੀਅਰ ਦੇ ਇਲਾਕੇ ਚ ਗੁਰਗੰਦ ਸਾਹਿਬ ਦੀ ਕਥਾ ਕਰਦੇ ਸਨ ਪਾਈ ਸੰਤਰਾਮ ਕਥਾ ਕਰਦੇ ਸਨ ਚਾਂਦ ਅਫਜ਼ਾਲ ਭਾਈ ਮੋਤੀ ਭਾਈ ਮੁਖਤਿਆਰ ਛੋਟੀ ਦੇ ਕੀਰਤਨ ਕੀਰਤਨ ਕਰਦੇ ਸਨ ਭਾਈ ਮੁਖਤਿਆਰ ਤੇ ਜੇ ਕਾਫੀ ਬਜ਼ੁਰਗ ਹੈ 100 ਸਾਲ ਦਾ ਹੋ ਗਿਆ ਅਕੈਨਨ ਕਾਰਨ ਸਾਹਿਬ ਮੈਨੂੰ ਮਿਲਿਆ ਸੀ। ਭਾਵੇਂ ਬੜੀ ਮੁਸ਼ਕਿਲ ਨਾਲ ਆਇਆ ਸੀ ਕੈਨਨੇ ਦੇ ਸਿੱਖ ਸੰਗਤਾਂ ਦੇ ਦਰਸ਼ਨ ਕਰਨ ਆਇਆ। ਮੁਖਤਿਆਰ ਅਜੇ ਜ਼ਿੰਦਗੀ। ਇਹ ਮੁਸਲਮਾਨੋ ਕੀਰਤਨ ਕਰਦੇ ਸਨ। ਸਾਂਝੀ ਵਾਲਤਾ ਸੀ ਜਿਹੜੀ ਗੁਰੂ ਗ੍ਰੰਥ ਸਾਹਿਬ ਵਿੱਚ ਹੈ ਨਾ ਇਸ ਤਰ੍ਹਾਂ ਸੰਗਤਿ ਸਾਂਝੀ ਵਾਲਤਾ ਬਣੀ ਹੋਈ ਸੀ। ਹਿੰਦੂ ਘਰਾਣੇ ਦਾ ਐਸਾ ਰਿਵਾਜ ਬਣ ਗਿਆ ਸੀ ਆਪਣਾ ਪਹਿਲਾ ਬੱਚਾ ਸਿੰਘ ਸਜਾਉਂਦੇ ਸਨ। ਆਪਣੀ ਪਹਿਲੀ ਬੱਚੀ ਨੂੰ ਸਿੰਘ ਨਾਲ ਵਿਆਹਦੇ ਸਨ। کدر کدرے اس طرح ہو جاتا سینتالی تو بعد سوچنی سنکیرن ہوتی گئی سروت ساری گٹ گئی وقت اب بھی نیوا ہو گیا سوچنی بھی نیو ہو گئی کہنوں تیسی اچھی کہہ رہے ہری مندر صاحب دے چار دروازے نے پر دل کے دروازے تیسی بند کر دے اے دے یہ بند او دے وہ بند وہ نہیں کر سکتا وہ چور نہیں کر سکتا او فلا فلا نہیں کر سکتا ਨਿੱਖੇ ਜੀਆਂ ਗਲਦ ਤੇ ਦਾੰਦ ਕੇ ਰੱਖਦੇ ਆ ਗਏ ਇੱਕ ਬੰਦੇ ਨੂੰ ਕੋਈ ਤਕਲੀਫ ਹੈ ਦਿਮਾਗ ਹੈ ਖੜਾ ਪ੍ਰਸ਼ਾਦ ਲੈਣਾ ਚਾਹਦਾ ਹੈ ਗਾਂਢਦੇ ਕਈ ਥਾਂ ਤੇ ਨੇ ਦੇਖੇ ਸਾਰਾ ਦਿਨ ਦਰਬਾਰ ਸਾਹਿਬ ਖੜੇ ਹੋ ਕੇ ਪ੍ਰਸ਼ਾਦ ਮਿਲ ਗਏ ਕੋਈ ਗੱਲ ਨਹੀਂ ਰੋਜ਼ ਰੋਜ਼ ਸੰਪੀਰਣਤਾ ਵਧੀ ਗਈ ਕਰਕ ਵਧੇ ਗਿਆ ਤਾਂ ਹੋਇਆ ਕਿ ਨਵੇਂ ਸਿੱਖਾਂ ਦਾ ਬਣਨਾ ਤੇ ਇੱਕ ਪਾਸੇ ਜਿਹੜੇ ਸਿੱਖ ਸਨ ਉਹ ਵੀ ਸਿੱਖ ਨਹੀਂ ਰਹੇ ਪਿੰਡਾਂ ਦੇ ਪਿੰਡ ਭੱਜ ਦੋ ਗਏ ਕਾਟੇ ਚ ਰਹੇ ਬਿਲਕੁਲ ਘਾਟੇ ਚ ਰਿਹਾ ਇਸ ਤਰ੍ਹਾਂ ਦੇ ਦਰਵਾਜ਼ੇ ਦਿਲ ਦੇ ਬੰਦ ਕਰਕੇ ਇਸੇ ਘਾਟੇ ਚ ਰਿਹਾ ਵਾਦਸ਼ ਨਹੀਂ ਕੱਲ ਹੀ ਮੈਨੂੰ ਸਿੰਘ ਸਾਹਿਬ ਕਹਿ ਰਹੇ ਸਨ ਸਰਵ ਧਰਮ ਸਮੇਲਨ ਕਰਾ ਰਹੇ ਨੇ ਐਮ ਦੀ ਸ਼ਾਇਦ ਤੁਹਾਨੂੰ ਪਤਾ ਹੋਵੇ ਐਮ ਦੀਆਂ ਨੇ 24 ਘੰਟੇ ਆਪਣਾ ਟੈਲੀਵਿਜ਼ਨ ਅਲੱਗ ਫ੍ਰਾਮ ਪਹਿਲੀ ਕਾਸ ਕੀਤਾ ਹੈ 24 ਘੰਟੇ ਇੰਗਲੈਂਡ ਦਾ ਆਪਣੇ ਧਰਮ ਦੇ ਪ੍ਰਚਾਰ ਵਾਸਤੇ 24 ਘੰਟੇ ਜਨ ਦੋ ਦਿਨ ਮੈਨੂੰ ਦੇਖਣ ਦਾ ਮੌਕਾ ਮਿਲਿਆ ਮੈਂ ਕਈ ਛੋਟੀ ਜਿਹੀ ਕੌਮ ਕਰੋਨਾ ਦਾ ਖਰਚ ਕਰ ਰਹੀ ਹੈ ਸਾਲ ਦਾ ਪ੍ਰਚਾਰ ਤੇ ਲੋਕੀਂ ਦੇਖਣ ਅਸੀਂ ਕੀ ਕਰਦੇ ਲੋਕਾਂ ਦੇ ਸਵਾਲਾਂ ਦਾ ਜਵਾਬ ਦਿੰਦੇ ਆਂ ਔਰ ਵਿਆਖਿਆ ਕਰਦੇ ਨੇ ਕੁਰਾਨ ਦੇ ਇਹ ਪ੍ਰਾਮੋਨਾਂ ਦਾ 24 ਘੰਟੇ ਟੈਲੀਕਾਸਟ ਹੋ ਰਹੇ ਦਿਖਾ ਰਹੇ ਆਂ ਛੋਟੀਆਂ-ਛੋਟੀਆਂ ਬਰਾਦਰੀਆਂ ਸਾਡੇ ਦੇਸ਼ ਦੇ ਸਰਬਧਰਮ ਸਮੇਲਨ ਕਰਦੇ ਹਨ ਸਾਨੂੰ ਬੁਲਾਉਂਦੇ ਹਨ ਸੈਂਕੜੇ ਸਾਨੂੰ ਬੁਲਾਇਆ ਸੀ ਮੈਂ ਫਿਰ ਕੰਮ ਤੇ ਸਾਨੂੰ ਕਰਨਾ ਚਾਹੀਦਾ ਸਰਬਧਰਮ ਸਮੇਲਨ ਤੇ ਗੁਰਗ੍ਰੰਥ ਸਾਹਿਬ ਵਿਚ ਹੋਇਆ ਤੇ ਸਾਰੇ ਬੈਠੇ ਬ੍ਰਹਮਾਨੰਦ ਬੈਠਾ ਹੈ ਪਰਮਾਨੰਦ ਬੈਠਾ ਹੈ ਫਰੀਦ ਬੈਠਾ ਹੈ ਕਬੀਰ ਬੈਠਾ ਹੈ ਤੇ ਜਿਹੜੇ ਬ੍ਰਾਹਮਣ ਵੀ ਨੇ ਜਿਨ੍ਹਾਂ ਨੂੰ ਲੋਕੀ ਸ਼ੌਧਰ ਕਹਿੰਦੇ ਸਨ ਉਹ ਵੀ ਬੈਠੇ ਨੇ ਜਿਨ੍ਹਾਂ ਨੂੰ ਲੋਕੀ ਮੁਸਲਮਾਨ ਕਹਿੰਦੇ ਸਨ ਉਹ ਵੀ ਬੈਠੇ ਨੇ ਜਿਨ੍ਹਾਂ ਨੂੰ ਲੋਕੀ ਬਾਣੀਆਂ ਵੈਸ਼ ਕਹਿੰਦੇ ਸਨ ਖत्री ਕਹਿੰਦੇ ਸਨ ਉਹ ਵੀ ਬੈਠੇ ਨੇ ਇਹ ਤੇ ਸਰਵ ਧਰਮ ਸੰਮੇਲਨ ਹੋਇਆ ਤੇ ਇਹ ਤੇ ਸਾਨੂੰ ਕਰਨਾ ਚਾਹੀਦਾ ਸੀ ਸਾਰੀ ਦੁਨੀਆ ਨੂੰ ਦੱਸਣਾ ਚਾਹੀਦਾ ਵੀ ਤੁਸੀਂ ਸਰਵ ਧਰਮ ਸੰਮੇਲਨ ਕਰਦੇ ਹੋ ਤਾਂ ਬਿਲਕੁਲ ਬੁਨਿਆਦ ਨਹੀਂ ਹੈ ਰਾਮਾਨਿਸ ਅੱਲਾਹ ਦੀ ਗੱਲ ਨਹੀਂ ਹੈ ਦੂਸਰੇ ਧਰਮਾਂ ਦੀ ਗੱਲ ਨਹੀਂ ਹੈ ਆਪਣੀ ਧਰਮ ਦੇ ਮੁਕਤੀ ਹੈ ਦੂਸਰੇ ਦੇ ਧਰਮ ਦੇ ਚ ਨਹੀਂ ਇਸ ਤਰ੍ਹਾਂ ਦੇ ਵੀ ਬੋਲਦੇ पर शर्म धर्म सम्मेलन जैसी करिए तो साडे कोल बुनियाद है बहुत बडे बेस है धन गुरुगन साहब दे रूपे साडे कोल ते बुनियाद है जिना कोल बुनियाद आया उनना नु तामीर करना नहीं आया ते जिना कोल बुनियाद ते कोई नहीं कच्ची रेत देते तामीर ते कर दे ने चलो फिर भी हिम्मत है बुनियाद ते कोई नहीं उनका बेस ते कोई नहीं क्योंकि इस्लाम दूजे नु काफर मन्दा है ਇਹ ਮੁਸਲਮਾਨ ਆਉਂਦੇ ਸਰਬ ਧਰਮ ਸਮੇਲਨ ਕਰਨ ਲੱਗ ਪਏ ਹਨ ਹਰਾਮ ਦੇ ਦੀਗਾ ਇਹ ਨੁਕਤੇ ਮੈਂ ਇਸ ਵਾਸਤੇ ਤੁਹਾਡੇ ਸਾਹਮਣੇ ਰੱਖੇ ਨੇ ਰੋਜ਼ ਰੋਜ਼ ਮਿਆਰ ਨਹੀਂ ਆਉਂਦਾ ਜਾ ਨਹੀਂ ਆਉਂਦਾ ਵਕਤਵ ਵੀ ਨਹੀਂ ਆਉਂਦਾ ਜੀ ਰਾਗ ਸੁਣਨ ਵਾਲੇ ਨਾ ਰਹਿ ਤੋ ਰਾਗੀਆਂ ਦਾ ਮਿਆਰ ਬਿਲਕੁਲ ਥੱਲੇ ਚਲਾ ਗਿਆ ਬਿਲਕੁਲ ਥੱਲੇ ਚਲਾ ਗਿਆ ਬਹੁਤ ਨਹੀਂ ਮਾਂ ਚਲਾ ਗਿਆ ਦੋ ਸੁਰਾਂ ਦਾ ਰਾਗ ਰਹਿ ਗਿਆ ਕੁਝ ਵੀ ਨਹੀਂ ارتھ का एक ایک نیم ہے کہہ کے میں اگے چلا مارکیٹ وستو تو بہت پی ہے پر خریدار نہیں ہے پہلے تو سستی ہو جائے گی ڈاؤن ہو جائے گی خریدار پھر بھی نہ آئے کوئی خریداری پھر بھی نہ آئے وہ وستو آؤٹ آف مارکٹ ہو جائے گی نہیں رہے گی وہ مارکٹ بچ نہیں رہے تو خریداری کوئی نہیں پہلے قیمت گرے گی اور قیمت گرہن کے باوجود بھی خریدار نہ ہے وہ تو تو وستو مارکیٹ نہیں رہے گی وستو تھوڑی ہے منگ بڑی زیادہ ہے مہنگی ہو جائے گی مہنگی ہو جائے گی لوکی منگا مل دیں گے ہے تو وستو تھوڑی वस्तु बहुत ज्यादा है मांग बड़ी थोड़ी है कीमत गिर जाएगी मांग रही नहीं वो वस्तु नहीं रहे राग खो गए सिख जगत में चार तरह तरह के ग्रंथां का अध्ययन करके संस्कृत पढ़ के अरबी फारसी पढ़ के धन गुरु गोविंद सिंह जी महाराज ने संस्कृतपन वात्स्यायन रे मिले भेजे सन बनारस पढ़ के आओ परसिं पढ़ो अरबी पढ़ो नालो साथ रखे ऐसा ਮੇਰੇ ਸਿੱਖ ਨੂੰ ਆਲੇ ਦੁਆਲੇ ਦੀ ਸੋਚ ਤੇ ਸਮਝ ਆਉਣੀ ਚਾਹੀਦੀ ਹੈ ਬੋਧ ਹੋਣਾ ਚਾਹੀਦਾ ਫਿਰ ਉਹ ਜਗਤ ਦੇ ਚ ਵਿਚਰੇ ਇਹਦੇ ਕੋਲ ਬੋਧ ਹੋਣਾ ਚਾਹੀਦਾ ਆਪਣੇ ਘਰ ਦਾ ਇਹਦੇ ਕੋਲ ਬੋਧ ਹੋਣਾ ਚਾਹੀਦਾ ਦੂਜਿਆਂ ਦੇ ਘਰ ਦਾ ਤਾਂ ਕਿ ਬੋਲ ਨਾ ਕਰੇ ਗੱਲ ਸੀਮਤ ਹੋ ਗਈ ਬਿਲਕੁਲ سلسلہ ਖੋ ਗਿਆ ਮੈਂ aur ਬਿਲਕੁਲ ਥੱਲੇ ਚਲਾ ਗਿਆ ਬਹੁਤ ਥੱਲੇ ਚਲਾ ਗਿਆ ਅਸੀਮ ਪਰਮਾਤਮਾ ਅਸੀਮ ਧੰਨ ਗੁਰੂ ਗੰਨ ਸਾਹਿਬ ਜੀ ਮਹਾਰਾਜ ਅਸੀਮ ਇਹ ਬਾਣੀ ਬਿਲਕੁਲ ਸੀਮਤ ਹੱਥਾਂ ਚਲੀ ਗਈ ਇਤਨੇ ਸੀਮਤ ਹੱਥਾਂ ਚ ਬਹੁਤ ਜੋ ਅਰਥ ਹੋ ਰਹੇ ਨੇ ਅਨਰਥ ਹੋ ਰਹੇ ਨੇ ਔਰ ਜੋ ਮਰਿਆਦਾਵਾਂ ਚਲਾਈਆਂ ਜਾ ਰਹੀਆਂ ਨੇ ਗੁਰਬਾਣੀ ਦੇ ਆਸਰੇ ਤੇ ਇਹ ਮੈਂ ਸਮਝਦਾ ਕੌਮ ਨੂੰ ਖੇਰੂ ਖੇਰੂ ਕਰਨ ਵਾਸਤੇ ਵੰਡਣ ਵਾਸਤੇ ਜਿਹੜੀ ਕੌਮ ਧਾਰਮਿਕ ਤੌਰ ਤੇ ਇੱਕ ਨਾ ਹੋਵੇ ਉਹ ਤੇ ਕਦੀ ਇੱਕ ਹੋ ਹੀ ਨਹੀਂ ਸਕਦੀ ਮੁਸ਼ਕਿਲ ਹੈ ਖैर ਇਹ ਮੇਰੇ ਵਿਚਕਾਰ ਗੱਲ ਆ ਗਈ ਮੈਂ ਕਹਿ ਦਿੱਤੀ ਸਿੰਘ ਕਿ ਅੱਜ ਦਾ ਇਹ ਵਾਕ ਵੀ ਆਇਆ ਹੈ ਉਹ ਜਿਹੜਾ ਪਰਿਪੂਰਨ ਪਰਮਾਤਮਾ ਹੈ ਅਸੀਂ ਹੈ ਅਸੀਂ ਹੈ